ਆ ਜਿਹੜਾ ਪਾਗਲ ਜਿਹਾ ਹੁਣ ਜਿਹੜਾ ਬਣਿਆ ਪੰਜ ਸਾਲ ਹੋਇਆ, ਨਾਂ ਕੀ ਇਹਦਾ? ਅੱਛਾ, ਭੰਡ ਸਾਹਿਬ। ਮੈਂ ਘਰੇ ਬੈਠਾ ਇੱਕ ਦਿਨ ਸੋਚ ਰਿਹਾ ਸੀ, ਪਿਛਲੇ ਸੱਠ ਸਾਲਾਂ 'ਚ ਕਿਹੜੇ ਕਿਹੜੇ ਚੀਫ ਮਿਨਿਸਟਰ ਰਹੇ ਆ, ਸੱਠ ਸਾਲ ਦੇ ਵਿੱਚ ਕਿਹੜੇ ਕਿਹੜੇ ਸੀ ਆ। ਗਿਆਨੀ ਜ਼ੈਲ ਸਿੰਘ ਕਾਂਗਰਸ ਦੇ ਚੀਫ ਮਿਨਿਸਟਰ ਰਹੇ ਆ ਪੰਜ ਸਾਲ। ਦਰਬਾਰਾ ਸਿੰਘ ਰਹੇ ਆ ਪੰਜ ਸਾਲ। ਬੇਅੰਤ ਸਿੰਘ ਰਿਹਾ ਪੰਜ ਸਾਲ। ਕਿੰਨੇ ਹੋ ਗਏ? ਪੰਦਰਾਂ ਸਾਲ। ਕੈਪਟਨ ਅਮਰਿੰਦਰ ਸਿੰਘ ਰਿਹਾ ਦਸ ਸਾਲ, ਹੋ ਗਏ ਪੱਚੀ ਸਾਲ। ਆ ਜਿਹੜਾ ਪਾਗਲ ਜਿਹਾ ਹੁਣ ਜਿਹੜਾ ਬਣਿਆ ਪੰਜ ਸਾਲ ਹੋਇਆ, ਨਾਂ ਕੀ ਇਹਦਾ? ਅੱਛਾ, ਭੰਡ ਸਾਹਿਬ ਆਏਗਾ ਪੰਜ ਸਾਲ, ਕਿੰਨੇ ਹੋ ਗਏ? ਤੀਹ ਸਾਲ। ਮੈਨੂੰ ਸਾਰਿਆਂ ਦੇ ਤੀਹ ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਫ ਮਿਨਿਸਟਰ ਦੀ ਇੱਕ ਨਿਸ਼ਾਨੀ ਦੱਸ ਦਿਓ Punjab ਦੀ। ਇੱਕ ਇੱਕ ਚੀਜ਼ ਕੀ ਆਹ ਪੁੱਲ ਜੀ ਇਹਨੇ ਬਣਾਇਆ ਸੀ, ਇੱਕ ਵੀ ਚੀਜ਼ ਦੱਸ ਦਿਓ। ਇੱਕ ਚੀਜ਼ ਨਹੀਂ ਦੱਸ ਸਕਦੇ ਤੁਸੀਂ, ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਹੈ ਜਾਂ ਆਹ ਕਿਸਾਨ ਨੂੰ ਦਿੱਤਾ ਹੈ ਜਾਂ ਆਹ ਗਰੀਬ ਨੂੰ ਦਿੱਤਾ ਹੈ, ਆਹ ਪਿੰਡਾਂ ਵਾਸਤੇ ਕੀਤਾ ਹੈ।